ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਪਰਮਜੀਤ ਸਿੰਘ ਅਕਾਲੀ ਜਿਹੜੇ ਵਿਰੋਧੀਆਂ ਦੇ ਵੱਲੋਂ ਆਇ ਕਰਤੂਤ ਕੀਤੀ ਗਈ ਆ ਸਾਨੂੰ ਆਪਸ ਚ ਪਾੜਨ ਦੀ ਭਰਾਵਾਂ ਨੂੰ ਇਹ ਕਰਤੂਤ ਬੜੀ ਮਾੜੀ ਕੀਤੀ ਆ ਯੁਰਤ ਨਹੀਂ ਹੈਗੀ ਤੁਹਾਡੇ ਚ ਮਰਦਾਂ ਵਾਲੀ ਗੱਲ ਨਹੀਂ ਹੈਗੀ ਜੇ ਅਮਿਤਪਾਲ ਸਿੰਘ ਤੁਹਾਨੂੰ ਇੰਨਾ ਹੀ ਮਾਰਾ ਲੱਗਦਾ ਕਾਲੀ ਇੱਡਾ ਹੀ ਮਾਰਾ ਲੱਗਦਾ ਤੇ ਸਿੱਧਾ ਹਿੱਕ ਚ ਵੱਜਦੇ ਆਗੇ ਆਗੇ ਆ ਦੱਸ ਦੇ ਤੁਸੀਂ ਆਪਣੀ ਮਰਦਾਨੀ ਦੀ ਗੁਣਾ ਵੀ ਤੁਸੀਂ ਆ ਮਰਦੋਂ ਜਿਹੜੇ ਭਰਾਵਾਂ ਦੇ ਨਾਲ ਜਿਹੜੇ ਭਾਈਚਾਰੇ ਨਾਲ ਤੁਸੀਂ ਸਾਡੀ ਲੜਾਈ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ ਸਾਡਾ ਵਿਰੋਧ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ ਉਹ ਕਿੰਨਾ ਸਾਡੇ ਵਾਸਤੇ ਸਤਕਾਰਯੋਗ ਆ ਉਹ ਮੈਂ ਮੂੰਹੋਂ ਬੋਲ ਕੇ ਦੱਸਣ ਦੀ ਲੋੜ ਨਹੀਂ ਮੈਨੂੰ ਠੀਕ ਆ ਪਹਿਲੀ ਗੱਲ ਦਾ ਸਿੱਖ ਜਾਤ ਪਾਤ 'ਚ ਵਿਸ਼ਵਾਸ ਹੀ ਨਹੀਂ ਕਰਦਾ ਵੱਡਾ ਵੱਡੀ ਗੱਲ ਇਹ ਆ ਪਰ ਜੇਕਰ ਉਹਨਾਂ ਮੇਰੇ ਭੈਣ ਭਰਾਵਾਂ ਨੂੰ ਇਹ ਲੱਗਦਾ ਹੋਵੇ ਮੈਂ ਖੁਦ ਹੁਣ ਤਰਖਾਸਤਾ ਦੇ ਕੇ ਆਇਆ ਜੀ ਉਸ ਬੰਦਾ ਉਸ ਬੰਦਿਆਂ ਦੇ ਉੱਤੇ ਜਿਹੜੀ ਆਈਡੀ ਦੇ ਉੱਤੇ ਉਹ ਚੈਟ ਬਣਾਈ ਗਈ ਆ ਪ੍ਰਸ਼ਾਸਨ ਉਹਦੀ ਜਾਂਚ ਕਰੂਗਾ ਜੇ ਮੈਂ ਦੋਸ਼ੀ ਪਾਇਆ ਜਾਣਾ ਮੇਰਾ ਸਿਰ ਹੋਊਗਾ ਤੁਹਾਡਾ ਸ਼ਸਤਰ ਹੋਊਗਾ ਤੇ ਮੈਂ ਕਿਸੇ ਮੈਂ ਨਹੀਂ ਕਹਾਂਗਾ ਮੇਰੇ ਤੇ ਕਾਨੂੰਨੀ ਕਾਰਵਾਈ ਕਰੋ ਮੈਂ ਕਹਾਂ ਮੇਰੀ ਤੌਣ ਲਾ ਦਿਓ ਜੇਕਰ ਇਹ ਜਾਂਚ ਕਰਕੇ ਇਹ ਕੋ ਸਾਬਤ ਕਰ ਦੇ ਵੀ ਇਹ ਸੱਚ ਆ ਇਦਾਂ ਦੀ ਕੋਈ ਗੱਲ ਨਹੀਂ ਆ ਮੈਂ ਸੰਗਤ ਨੂੰ ਬੇਨਤੀ ਕਰਦਾ ਇਹ ਸਿਰਫ ਸਿਰ ਭਾਈ ਅਮਰਪਾਲ ਸਿੰਘ ਦੀ ਚੋਣ ਪ੍ਰਕਿਰਿਆ ਜਿਹੜੀ ਚੱਲ ਰਹੀ ਆ ਜਿਤਰੇ ਨੇ ਭਾਈ ਸਾਹਿਬ ਵਿਰੋਧੀ ਜਿਹੜੇ ਬਖਲਾਹੜ ਚ ਆ ਕੇ ਇਦਾਂ ਦੀ ਕਰਤੂਤ ਕਰ ਰਹੇ ਨੇ ਤੇ ਮੇਰੀ ਭਾਈਚਾਰੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਇਦਾਂ ਦੀ ਕਿਸੇ ਦੀ ਹਵਾ ਦੇ ਵਿੱਚ ਯਕੀਨ ਕਰਨ ਦੀ ਲੋੜ ਨਹੀਂ ਆ ਦਾਸ ਹਾਜ਼ਰ ਖੜਾ ਮੈਂ ਇਸ ਕਰਕੇ ਸਾਰਾ ਕੰਮ ਛੱਡ ਕੇ ਪ੍ਰਸ਼ਾਸਨ ਕੋਲ ਆ ਕੇ ਜਿਹੜੀ ਕਾਰਵਾਈ ਬੰਦੀ ਟੋਨੀਓ ਕਰਵਾ ਰਿਆ ਇਹਦੀ ਜਾਂਚ ਕੀਤੀ ਜਾਵੇ ਜਾਂਚ ਕਰਕੇ ਜਿਹੜੀ ਆ ਇਹ ਅਸਲ ਦੋਸ਼ੀ ਜਿਹੜੇ ਨੇ ਉਹ ਲੱਭ ਕੇ ਉਹਨਾਂ ਦੇ ਉੱਤੇ ਉਹਨਾਂ ਨੂੰ ਨੰਗਿਆਂ ਕੀਤਾ ਜਾਵੇ ਪ੍ਰਸ਼ਾਸਨ ਉਹਨਾਂ ਨੂੰ ਨੰਗਿਆਂ ਕਰੇ ਸਾਡੇ ਸਾਹਮਣੇ ਲਿਆਵੇ ਸਜ਼ਾ ਮਾਰਾ ਜਿਹੜੀ ਦੇਣਗੇ ਦੇਣਗੇ ਕਾਨੂੰਨ ਦਾ ਦਊਗਾ ਦਊਗਾ ਆਪਾਂ ਆਪਣੇ ਹੱਥੀਂ ਵੀ ਛੇਤਰ ਫੇਰਾਂਗੇ ਰੋਜ਼ ਨਾਲ ਕਿਉਂਕਿ ਉਹ ਜ਼ਰੂਰੀ ਆ ਇਦਾਂ ਦੀਆਂ ਖਰਤੋਤਾਂ ਜਿਹੜੇ ਲੋਕ ਕਰਦੇ ਨੇ ਇਸ ਕਰਕੇ ਬੇਨਤੀ ਆ ਇਦਾਂ ਦੀਆਂ ਫਵਾਹਾਂ ਤੇ ਯਕੀਨ ਕਰਨ ਦੀ ਲੋੜ ਨਹੀਂ ਹੈਗੀ ਇਹ ਸਭ ਕੁਝ ਆ ਫਵਾਹਾਂ ਫੇਕ ਨੇ ਇਸ ਦਿਮ ਸਿਰਫ ਭਾਈ ਅਮਿਤਪਾਲ ਸਿੰਘ ਦੀ ਚੋਣ ਪ੍ਰਕਿਰਿਆ ਨੂੰ ਢਾਹ ਲਾਉਣ ਲਈ ਉਹਨਾਂ ਨੂੰ ਹਰਾਉਣ ਇਸ ਜਾਤਾਂ ਪਾਤਾਂ ਦੀਆਂ ਖੇਡਾਂ ਬਣਾ ਕੇ ਆਪਸ ਦੇ ਵਿੱਚ ਉਲਝਾਇਆ ਜਾ ਰਿਹਾ ਸਾਰਾ ਹੀ ਭਾਈਚਾਰਾ ਬੜਾ ਹੀ ਸਤਕਾਰਯੋਗ ਆ ਦਾਸ ਦੇ ਮਾਂਚ ਇਦਾਂ ਦੀ ਕਦੀ ਕੋਈ ਨਾ ਗੱਲ ਹੈਗੀ ਸੀ ਨਾ ਹੋਊਗੀ ਫਿਰ ਬੇਨਤੀ ਕਰਦਾ ਜੇਕਰ ਮੈਂ ਦੋਸ਼ੀ ਪਾਇਆ ਜਾਣਾ ਮੈਂ ਆਪਣਾ ਸਿਰ ਨਵਾ ਕੇ ਆਪਣੇ ਭੈਣ ਭਰਾਵਾਂ ਦੇ ਕੇ ਕਰ ਦੂੰਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ